ਧਲੇਤਾ ਵਿਖੇ ਗੁਰਦੁਆਰੇ ਦੀ ਜਗ੍ਹਾ ਨੂੰ ਲੈ ਕੇ ਵਿਵਾਦ, ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੱਖਰੇ ਵੱਖਰੇ ਦਾਅਵੇ। ਫਿਲੌਰ ਨੇੜਲੇ ਪਿੰਡ ਧਲੇਤਾ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਨਾਲ ਜੁੜੀ ਜਗ੍ਹਾ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਮਾਮਲਾ ਚਰਚਾ ਵਿੱਚ ਹੈ। ਅੱਜ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਗਿਆ ਕਿ ਉਹਨਾਂ ਵੱਲੋਂ ਗੁਰਦੁਆਰੇ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਇਆ ਗਿਆ। ਪੰਚਾਇਤ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੀ ਸ਼ਾਮਲਾਟ ਜਗ੍ਹਾ ਬੱਚਿਆਂ ਦੇ ਖੇਡ ਮੈਦਾਨ ਵਾਸਤੇ ਰੱਖੀ ਗਈ ਸੀ, ਪਰ ਇਸ ਨੂੰ ਗਲਤ ਤੌਰ ਤੇ ਧਾਰਮਿਕ ਮੁੱਦੇ ਨਾਲ ਜੋੜ ਕੇ ਪੰਚਾਇਤ ਨੂੰ ਤੇ ਪਿੰਡ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਪਿੰਡ ਵਿੱਚ ਭਾਈਚਾਰਕ ਸਾਂਝਾ ਬਹੁਤ ਹੈ। ਪੰਚਾਇਤ ਸੈਕਟਰੀ ਨੇ ਵੀ ਸਪਸ਼ਟ ਕੀਤਾ ਕਿ ਇਸ ਜਗ੍ਹਾ ਦੇ ਦੋ ਵੱਖਰੇ ਰਕਬੇ ਹਨ, ਜਿਨ੍ਹਾਂ ਵਿੱਚ ਦੋ ਕਨਾਲ ਗਿਆਰਾਂ ਮਰਲੇ ਅਤੇ ਦੂਜਾ ਦੋ ਕਨਾਲ ਉੱਨੀ ਮਰਲੇ, ਜੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਦਰਜ ਹਨ। ਜਦਕਿ ਖੇਡ ਮੈਦਾਨ ਵਾਲੀ ਜਗ੍ਹਾ ਪੰਚਾਇਤ ਦੀ ਹੈ। ਗੁਰਦੁਆਰਾ ਕਮੇਟੀ ਨੇ ਉਸ ਉੱਤੇ ਕਬਜ਼ਾ ਕੀਤਾ ਸੀ, ਜਿਸ ਨੂੰ ਸਰਕਾਰੀ ਵਿਧੀ ਅਨੁਸਾਰ ਖਾਲੀ ਕਰਵਾਇਆ ਗਿਆ। ਗੁਰਦੁਆਰਾ ਸਾਹਿਬ ਨੂੰ ਅਸੀਂ ਬਿਲਕੁਲ ਵੀ ਨਹੀਂ ਛੇੜਿਆ, ਇਹ ਸਾਰੇ ਨਾਜਾਇਜ਼ ਆਰੋਪ ਹਨ। ਦੂਜੇ ਪਾਸੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਾਅਵਾ ਕੀਤਾ ਕਿ ਇਹ ਜਗ੍ਹਾ ਪਹਿਲਾਂ ਤੋਂ ਗੁਰਦੁਆਰੇ ਦੀ ਹੈ। ਪਿਛਲੀ ਪੰਚਾਇਤ ਦੌਰਾਨ ਵੀ ਇੱਥੇ ਕੰਮ ਹੋਇਆ ਸੀ ਅਤੇ ਅਸੀਂ ਕੰਧ ਬਣਾਈ ਸੀ, ਜਿਸ ਨੂੰ ਹੁਣ ਦੀ ਪੰਚਾਇਤ ਨੇ ਜੇਸੀਬੀ ਮਸ਼ੀਨ ਨਾਲ ਢਾਹ ਦਿੱਤਾ। ਸਾਡੀ ਇੱਛਾ ਹੈ ਕਿ ਇੱਥੇ ਕਮਿਊਨਿਟੀ ਹਾਲ ਬਣਾਇਆ ਜਾਵੇ। ਇਸ ਮਾਮਲੇ ਵਿੱਚ ਥਾਣਾ ਗੁਰਾਇਆ ਦੇ ਐਸਐਚਓ ਨੇ ਕਿਹਾ ਕਿ ਉਹ ਮੌਕੇ ਤੇ ਗਏ ਸਨ ਅਤੇ ਲਾਅ ਐਂਡ ਆਰਡਰ ਦੀ ਪਾਲਣਾ ਕਰ ਰਹੇ ਸਨ। ਕਿਸੇ ਵੀ ਗੁਰੂ ਘਰ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ, ਐਸਐਚਓ ਨੇ ਸਪਸ਼ਟ ਕੀਤਾ। ਫਿਲੌਰ ਬੀਡੀਪੀਓ ਨੇ ਵੀ ਕਿਹਾ ਕਿ ਪੰਚਾਇਤ ਵੱਲੋਂ ਮਤਾ ਪਾਸ ਹੋਣ ਉਪਰੰਤ ਪਲੇ ਗਰਾਊਂਡ ਲਈ ਸਾਫ਼ ਸਫਾਈ ਕਰਵਾਈ ਗਈ ਸੀ। ਗੁਰਦੁਆਰਾ ਸਾਹਿਬ ਨੂੰ ਕਿਸੇ ਵੀ ਕਿਸਮ ਦਾ ਨੁਕਸਾਨ ਨਹੀਂ ਕੀਤਾ ਗਿਆ ਅਤੇ ਨਾ ਹੀ ਅਜਿਹਾ ਸੋਚਿਆ ਜਾ ਸਕਦਾ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਆ ਸਾਡੇ ਪਿੰਡ ਜਿਹੜਾ ਮੁੱਦਾ ਚੱਲ ਰਿਹਾ ਵੀ ਸਾਡੇ ਰਵਿਦਾਸ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਢਾਹ ਢੇਰੀ ਕਰ ਦਿੱਤਾ ਗਿਆ ਆ, ਇਹੋ ਜੀ ਕੋਈ ਸਾਡੇ ਪਿੰਡ ਵਾਰਦਾਤ ਨਹੀਂ ਹੋਈ ਹੈਗੀ। ਸਾਡਾ ਸਰਪੰਚ ਚੁਣਿਆ ਹੋਇਆ ਇਹ ਕਿੱਦਾਂ ਗੱਲ ਕਰ ਦੂੰਗਾ, ਕੰਮ ਕਰ ਦੂੰਗਾ? ਅਸੀਂ ਆਪ ਨਾ ਮੂਹਰੇ ਹੋਊਗਾ, ਸਾਡਾ ਘਰ ਗੁਰੂ ਗੁਰੂ ਘਰ ਦੇ ਮੂਹਰੇ ਆ। ਪਹਿਲਾਂ ਅਸੀਂ ਉੱਠ ਕੇ ਆਵਾਂਗੇ, ਅਸੀਂ ਵੀ ਐਸੀ ਭਾਈਚਾਰੇ ਚੋਂ ਆ, ਠੀਕ ਹੈ ਜੀ।
ਭਾਜੀ, ਜਿਹੜੀ ਆ ਚਾਰ ਦੀਵਾਰੀ ਢਾਈ ਗਈ ਹੈ, ਜਿਹੜੀ ਆਹ ਕੰਧ ਢਾਈ ਗਈ, ਇਹ ਕਿੰਨੀ ਕੰਧ ਢਾਈ ਹੋਈ ਹੈ?
ਇਹ ਜੀ ਅੱਜ ਤੋਂ ਚਾਰ ਮਹੀਨੇ ਪਹਿਲਾਂ ਗੁਰੂ ਘਰ ਦੀ ਕੰਧ ਕਮੇਟੀ ਵਾਲਿਆਂ ਵੱਲੋਂ ਆਪ ਢਾਈ ਗਈ ਆ।
ਗੁਰੂ ਰਵਿਦਾਸ ਮਹਾਰਾਜ ਪ੍ਰਬੰਧਕ ਕਮੇਟੀ ਵੱਲੋਂ ਢਾਈ ਗਈ ਆ।
ਹਾਂਜੀ ਹਾਂਜੀ,
ਤੇ ਜਿਹੜਾ ਹੁਣ ਪਿਛਲੇ ਪਾਸੇ ਜਿਹੜਾ ਸੀਗਾ ਰੌਲਾ, ਗਰਾਊਂਡ ਦਾ ਰੌਲਾ ਸੀ ਨਾ?
ਉਹ ਜੀ ਗਰਾਊਂਡ ਦੀ ਜ਼ਮੀਨ ਆਪ ਨੱਪਣ ਲੱਗੇ ਆ ਜੀ।
ਅੱਛਾ, ਗਰਾਊਂਡ ਨੂੰ ਗਰਾਊਂਡ ਦੇ ਵਿੱਚ ਗੁਰੂ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ, ਗੁਰੂ ਘਰ ਨਹੀਂ,
ਨਹੀਂ, ਗੁਰੂ ਘਰ ਨਹੀਂ ਜੀ, ਕਮਿਊਨਿਟੀ ਹਾਲ ਕਹਿੰਦੇ
ਅੱਛਾ,
ਕਮਿਊਨਿਟੀ ਹਾਲ।
ਬਣਾਉਣਾ।
ਕਮਿਊਨਿਟੀ ਹਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਕਮਿਊਨਿਟੀ ਹਾਲ ਜੇ ਬਣਿਆ ਇੱਥੇ ਜੀ, ਤੁਸੀਂ ਆਪ ਸੋਚੋ ਜੇ ਇੱਥੇ ਕਮਿਊਨਿਟੀ ਹਾਲ ਬਣਿਆ, ਦਾਰੂ ਮੀਟ ਸ਼ਰਾਬ ਤਾਂ ਸ਼- ਸ਼ਰੇਆਮ ਚੱਲਣਾ ਚੱਲਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ।
ਠੀਕ ਹੈ ਜੀ।
ਜੇ ਦਾਰੂ ਦਾਰੂ ਅਗਲੇ ਨੇ ਪੀਤੀ, ਸਿੱਧਾ ਅਗਲਾ ਗੁਰੂ ਘਰ ਦੇ, ਕਿਉਂਕਿ ਐਂਟਰੀ ਗੇਟ ਤਾਂ ਇਹਨਾਂ ਨੇ ਇੱਧਰੋਂ ਹੀ ਦੇਣਾ ਹੀ ਦੇਣਾ ਆ, ਗੁਰੂ ਘਰ ਤਾਂ ਅਗਲੇ ਨੇ ਜਾਣਾ ਹੀ ਜਾਣਾ ਜੀ। ਠੀਕ ਹੈ ਜੀ। ਹੁਣ ਇਹਨਾਂ ਢਿੱਡ ਦਾ ਹੁੰਦਾ ਆ, ਸਾਡਾ ਢਿੱਡ ਪਟਣਾ ਆ, ਗੁਰੂ ਘਰ 'ਚ ਸ਼ਰਾ- ਸ਼ਰਾਬ ਪੀ ਕੇ ਅਗਲਾ ਗੁਰੂ ਘਰ ਵਿੱਚ ਜਾਊਗਾ, ਉਦੋਂ ਢਿੱਡ ਨਾ ਪਟੂਗਾ ਜੀ ਕਿਸੇ ਦਾ।
ਤੁਸੀਂ ਆਪ ਮੈਨੂੰ ਦੱਸੋ ਵੀ ਉਹ ਬੰਦੇ ਦਾ ਉਹ ਬੰਦੇ ਦਾ ਉਦੋਂ ਢਿੱਡ ਨਾ ਪਟੂਗਾ? ਸਾਡਾ ਵੀ ਢਿੱਡ ਆ ਵੀ ਜੇ ਜੇ ਇਹਨੀ ਆ ਜਿਹੜੀ ਕੰਧ ਢਾਈ ਆ, ਸਾਡਾ ਵੀ ਢਿੱਡ ਪਾਟਾ ਉਦੋਂ ਵੀ ਗੁਰੂ ਘਰ ਦੀ ਬੇਅਦਬੀ ਕੀਤੀ ਆ। ਸਾਡਿਆਂ ਗੁਰੂਆਂ ਸਾਹਿਬਾਨਾਂ ਦੀਆਂ ਨਹੀਂ ਫੋਟੋਆਂ ਰੱਖੀਆਂ ਗੋਹੇ ਦੇ ਵਿੱਚ, ਠੀਕ ਹੈ ਜੀ, ਪੂ- ਪੂਰੇ ਪ੍ਰੂਫ ਹੈ ਸਾਡੇ ਕੋਲੇ, ਠੀਕ ਹੈ ਜੀ।
ਗੋਹੇ ਵਿੱਚ ਰੱਖਿਆ ਜੀ, ਸਾਡੇ ਕੋਲ ਵੀਡੀਓ ਪਈਆਂ ਸਾਰੀਆਂ।
ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸ੍ਰੀ ਗੁਰੂ ਰਵਿਦਾ- ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਫੋਟੋ ਰੱਖੀ ਆ ਜੀ, ਠੀਕ ਹੈ ਜੀ। ਉੱਤੋਂ ਬਾਲਮੀਕ ਮਹਾਰਾਜ ਜੀ ਦੀ ਫੋਟੋ ਰੱਖੀ ਆ, ਡਾਕਟਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਰੱਖੀ ਆ, ਗੋਹੇ ਵਿੱਚ ਰੱਖੀਆਂ। ਬੇਅਦਬੀ ਉਹ ਉਹ ਬੇਅਦਬੀ ਕੀਤੀ ਆ ਜਾਂ ਆਹ ਬੇਅਦਬੀ ਕੀਤੀ ਜਿਹੜੀ ਸਰਪੰਚ ਨੇ ਆਪ ਕਬਜ਼ਾ ਲਿਆ ਆ? ਅਸੀਂ ਪਿੰਡ ਵਾਲੇ ਨਾਲ ਆ, ਅਸੀਂ ਵੀ ਐਸੀ ਭਾਈਚਾਰੇ ਚੋਂ ਹੀ ਆ ਜੀ।
ਜੇ ਗੱਲ ਕਰੀਏ ਗਰਾਊਂਡ ਨੂੰ ਦੇਖਦੇ ਆ ਬੱਚਿਆਂ ਦੇ, ਜਿਹੜਾ ਸਰਪੰਚ ਸਾਹਿਬ ਨੇ ਮੁੱਦਾ ਚੱਕਿਆ, ਇਹ ਕਿਸ ਤਰ੍ਹਾਂ ਦਾ ਮੁੱਦਾ ਲੱਗਾ ਤੁਹਾਨੂੰ?
ਸਾਨੂੰ ਤਾਂ ਜੀ ਵਧੀਆ ਲੱਗਾ। ਹਾਂਜੀ, ਸਾਨੂੰ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਆਪਣੀਆਂ ਮੂਹਰਿਓਂ ਉੱਥੋਂ ਜਿਹੜੇ ਅਸੀਂ ਪਸ਼ੂ ਬੰਨੇ ਸੀਗੇ ਪਹਿਲਾਂ ਮੂਹਰੇ, ਸਾਨੂੰ ਕਿਹਾ ਵੀ ਆਪਣੀਆਂ ਉੱਥੋਂ ਪ- ਮੱਝਾਂ ਖੋਲ੍ਹ। ਅਸੀਂ ਇੱਕ ਇੱਕ ਬੋਲ ਤੇ ਅਸੀਂ ਆਪਣੀਆਂ ਮੱਝਾਂ ਖੋਲੀਆਂ ਜੀ, ਠੀਕ ਹੈ ਜੀ। ਸਾਰੇ ਜਾਣੇ ਜਿੰਨੇ ਹੈਗੇ ਸਾਰੇ ਜਾਣੇ ਸਾਡੇ ਨਾਲ ਆ, ਅਸੀਂ ਸਰਪੰਚ ਸਾਹਿਬ ਦੇ ਨਾਲ ਆ। ਹਾਂਜੀ।
ਜਿਹੜੀ ਆ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਜਿਹੜੀ ਧਲੇਤਾ ਪਿੰਡ 'ਚ ਬੇਅਦਬੀ ਅ, ਕਹਿ ਰਹੇ ਆ ਕਿ ਢਾਹ ਢਵਾਈ ਕੀਤੀ ਜਾ ਰਹੀ ਹੈ ਗੁਰੂ ਘਰ ਦੀ, ਤੁਸੀਂ ਉਹਦੇ 'ਚ ਕਿੰਨੀ ਕੁ ਸੱਚਾਈ ਹੈ ਜਿਹੜੀ ਹੁਣ ਤੁਸੀਂ ਦੱਸ ਰਹੇ?
ਤੁਸੀਂ ਭਾਈ ਦੇਖ ਹੀ ਲਿਆ ਹੁਣ।
ਨਹੀਂ ਜੀ, ਇਹ ਤਾਂ ਜੀ ਬੇ ਬੇਬਨ ਬੇਬੁਨਿਆਦੀ ਗੱਲਾਂ ਆ। ਆਪਣੇ ਕੋਲੋਂ ਜਿੱਦਾਂ ਕਹੀਏ ਵੀ ਰਾਜਨੀਤੀ ਕਰਦੇ ਪਏ ਆ ਗੁਰੂ ਘਰ ਦੇ ਨਾਂ ਤੇ, ਠੀਕ ਹੈ ਜੀ।
ਤੁਸੀਂ ਆਏ ਆ ਜੀ, ਦੇਖ ਹੀ ਲਿਆ ਗੁਰੂ ਘਰ ਦੀ ਕੰਧਾਂ ਜੀ।
ਬਾਕੀ ਤੁਸੀਂ ਆਪ ਤੁਸੀਂ ਆਪਣੀਆਂ ਕਲਿੱਕਾਂ ਵੀਡੀਓ ਫੋਟੋ ਫੋਟੋਆਂ ਫੋਟੋਆਂ ਖਿੱਚ ਸਕਦੇ ਆ ਜੀ।
ਪਹਿਲਾਂ ਤੁਸੀਂ ਇਹ ਵੀ ਦੇਖੋ ਵੀ ਕਿਹੜਾ ਗੋਹੇ ਦੇ ਵਿੱਚ ਕੋਈ ਫੋਟੋਆਂ ਰੱਖ ਸਕਦਾ ਗੁਰੂ ਦੀਆਂ?
ਫੋਟੋਆਂ ਰੱਖਦਾ ਹੁੰਦਾ ਜੀ। ਤੁਸੀਂ ਆਪਣੇ ਤੁਸੀਂ ਆਪ ਦੇਖੋ, ਤੁਸੀਂ ਆਪ ਸੋਚੋ, ਜਿਹੜੇ ਕਮੈਂਟ ਕਰਦੇ ਆ ਵੀਰ ਮੇਰੇ ਵੀਰ ਮੇਰੀਆਂ ਭੈਣਾਂ, ਤੁਸੀਂ ਆਪ ਸੋਚੋ ਪਹਿਲਾਂ ਵੀ ਪਹਿਲਾਂ ਉਦਾਂ ਨਹੀਂ ਕਿਸੇ ਨੂੰ ਪਤਾ ਲੱਗਾ।
ਉਧਰ ਨਹੀਂ ਪਤਾ ਲੱਗਾ ਕਿਸੇ ਨੂੰ ਜੀ। ਉਧਰ ਜਿਹੜਾ ਕੋਈ ਬੰਦੇ ਨੇ ਕੀਤੀ ਹੈ ਬੇਅਦਬੀ, ਉਧਰ ਗੁਰੂ ਦੀ ਫੋਟੋਆਂ ਚੱਕ ਚੱਕ ਕੇ ਇੱਥੋਂ ਲਿਆ ਕੇ ਉੱਥੇ ਗੋਹੇ ਵਿੱਚ ਰੱਖੀਆਂ ਗਈਆਂ, ਉਧਰ ਨਹੀਂ ਕਿਸੇ ਨੇ ਦੇਖਿਆ, ਉਧਰ ਨਹੀਂ ਕੋਈ ਬੋਲਿਆ ਬੇਅਦਬੀ ਹੋ ਰਹੀ ਸਾਡੇ ਮਹਾਰਾਜ ਜੀ, ਗੁਰੂ ਮਹਾਰਾਜ ਜੀ। ਉਧਰ ਨਹੀਂ ਕੋਈ ਬੋਲਿਆ। ਅੱਜ ਅੱਜ ਕਰ ਰਿਹਾ ਵੀ ਆਹ ਕੰਧ ਢਾਹ ਰਹੇ ਆ ਆਪੇ,
ਅੱਜ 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 ਦੀ ਡੇਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਅਸੀਂ ਇਹੀ ਚਾਹੁੰਦੇ ਆ ਵੀ ਜਿਹੜਾ ਗੁਰੂ ਘਰ ਦੇ ਨਾਂ ਤੇ ਇਹ ਸਿਆ- ਸਿਆ- ਸਿਆਸੀ ਪਾਰਟੀਆਂ ਆਪਣਾ ਦੂਆ ਸੇਕਣ ਤੇ ਹੋਈਆਂ ਹਨ, ਇਹ ਚੀਜ਼ ਇਹ ਚੀਜ਼ ਬੰਦ ਕਰਨ।
ਅੱਗ ਦੇਖ ਰਹੀਆਂ।
ਸਾਡੇ ਪਿੰਡ ਗੁਰੂ ਘਰ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦੀ ਬੇਅਦਬੀ ਨਹੀਂ ਹੋਈ ਹੈਗੀ। ਸੰਤ ਸਮਾਜ ਵਾਲੇ ਸਾਡੇ ਭਰੋ ਮਜਾਰੇ ਤੋਂ ਬਾਬਾ ਜੀ ਆਏ ਸੀ, ਉਹ ਵੀ ਦੇਖ ਕੇ ਉਹ ਵੀ ਦੇਖ ਕੇ ਗਏ ਆ, ਕੋਈ ਇਦਾਂ ਦੀ ਦੂਜੀ ਬੇਅਦਬੀ ਨਹੀਂ ਹੋਈ।
ਕੁਲਵੰਤ ਰਾਮ ਜੀ ਆਵੇ।
ਇਹਨਾਂ ਕਮਿਊਨਿਟੀ ਹਾਲ ਦਾ ਰੌਲਾ ਪਾਉਂਦੇ ਆ। ਮੈਂ ਪੰਚਾਇਤ ਤੌਰ ਤੇ ਸਰਪੰਚ ਹੋਣ ਦੇ ਨਾਤੇ ਮੈਂ ਇਹ ਗੱਲ ਜ਼ਰੂਰ ਮੀਡੀਆ ਸਾਰੇ ਚੈਨਲਾਂ ਤੇ ਮੈਂ ਇਹ ਗੱਲ ਕਹਿਣਾ, ਜੇ ਇਹਨਾਂ ਨੇ ਕਮਿਊਨਿਟੀ ਹਾਲ ਬਣਾਉਣਾ ਹੀ ਆ ਜਾਂ ਕੁਝ ਵੀ ਆ, ਨਹੀਂ ਇੱਥੇ ਪਾਸ ਹੋਇਆ ਗਰਾਊਂਡ ਦੇ ਵਿੱਚ, ਅਸੀਂ ਪਿੰਡੋਂ ਬਾਹਰ ਜਗ੍ਹਾ ਦਿੰਨੇ ਆ। ਜਿੰਨੀ ਮਰਜ਼ੀ ਜਗ੍ਹਾ ਲੈਣਾ, ਖੱਤਾ ਲੈਣਾ, ਡੇਢ ਖੱਤਾ ਲੈਣਾ, ਜਿੰਨਾ ਵੀ ਲੈਣਾ, ਪਿੰਡ ਦੇ ਬਾਹਰ ਬਹੁਤ ਜਗ੍ਹਾ ਆ ਪਿੰਡ ਦੇ ਕੋਲ, ਅਸੀਂ ਇਹਨਾਂ ਨੂੰ ਦੇਣ ਨੂੰ ਤਿਆਰ ਆ। ਪਰ ਜੇ ਇਹ ਕਹਿਣਗੇ ਅਸੀਂ ਸਿਆਸੀ ਪਾਰਟੀਆਂ ਨੂੰ ਸੱਦ ਕੇ ਅਸੀਂ ਇਹ ਮੁੱਦਾ ਹੱਲ ਕਰਾਉਣਾ, ਸਰਪੰਚ ਦੇ ਪ੍ਰੈਸ਼ਰ ਬਣਾਉਣਾ ਆ, ਇੱਕੋ ਹੀ ਚੈਨਲ ਦੇ ਉੱਪਰ ਬਾਰ-ਬਾਰ ਇੱਕੋ ਹੀ ਚੈ- ਦੂਆ ਚੱਲੀ ਜਾ ਰਿਹਾ। ਅੱਜ ਤੁਸੀਂ ਮੀਡੀਆ ਵਾਲੇ ਭਰਾ ਆਏ ਆ, ਬਹੁਤ ਧੰਨਵਾਦ ਆ ਤੁਹਾਡਾ। ਸੱਚ ਦੀ ਖਬਰ ਚਲਾਇਓ। ਦੇਖ ਲਓ, ਤੁਹਾਡੇ ਸਾਹਮਣੇ ਗੁਰੂ ਘਰ ਬਿਲਕੁਲ ਸੁਰੱਖਿਅਤ ਆ। ਅਸੀਂ ਵੀ ਗੁਰੂ ਘਰ ਦੇ ਵਿੱਚ ਆ ਕੇ ਤੁਹਾਨੂੰ ਖੜੇ ਮ- ਮਿਲੇ ਆ, ਪਰ ਆ ਜਿਹੜੀ ਕੰਧ ਢਾਈ ਆ, ਇਹਨਾਂ ਵੱਲੋਂ ਢਾਈ ਗਈ ਆ। ਔਰ ਜਿਹੜੀ ਸਾਡੀ ਗੁਰੂ ਘਰ ਦੇ ਅੰਦਰ ਸ਼ੈੱਡ ਬਣੀ ਸੀਗੀ, ਉਹਦੀ ਮਿੱਟੀ ਸੀਗੀ, ਉਹ ਇਹਨਾਂ ਨੇ ਟਰੈਕਟਰਾਂ ਨਾਲ ਖਿੱਚ ਖਿੱਚ ਕੇ ਸਾਰਾ ਇੱਧਰ ਨੂੰ ਮਲਬਾ ਮਿੱਟੀ ਇੱਧਰ ਨੂੰ ਦੂਜਾ ਕਰਤੀ, ਉਹ ਬੇਅਦਬੀ ਕਹਿਣੇ ਕੀਤੀ ਆ?
ਕੀਤੀ ਆ, ਉਹ ਵੀ ਵੀਡੀਓ ਸਾਡੇ ਕੋਲ ਹੈ ਜੀ।
ਉਹ ਮਿੱਟੀ ਦਾ ਹਰਜਾਨਾ ਕੌਣ ਭਰੂਗਾ? ਜਿਹੜੀ ਮਿੱਟੀ ਇਹਨਾਂ ਨੇ ਖਿੱਚ ਖਿੱਚ ਕੇ ਇੱਧਰ ਕੀਤੀ, ਉਹ ਕੌਣ ਹਰਜਾਨਾ ਭਰੂਗਾ? ਕਿਸੇ ਨੇ ਨਹੀਂ ਦੂਜਾ ਕਰਨਾ ਹੈਗਾ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਸ਼ੈੱਡ ਬਣਾਇਆ ਗਿਆ ਸੀਗਾ ਵੀ ਇੱਥੇ ਆਪਾਂ ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰਨੇ ਆ। ਵਿਆਹ ਸ਼ਾਦੀ ਦੇ ਉਹ ਪ੍ਰੋਗਰਾਮ ਜਿਹੜੇ ਕਿ ਆਪਾਂ ਨਹੀਂ ਕੋਈ ਮੀਟ ਸ਼ਰਾਬ ਚਲਾਉਣਾ ਜਾਂ ਕੁਝ ਵੀ ਇਦਾਂ ਦਾ ਨਹੀਂ ਚੱਲਣਾ ਇੱਥੇ, ਕਿਉਂਕਿ ਇਹ ਗੁਰੂ ਘਰ ਆ ਇੱਥੇ ਲਾਗੇ, ਵੀ ਅਸੀਂ ਇਹ ਪ੍ਰੋਗਰਾਮ ਨਹੀਂ ਦੂਜਾ ਕਰਨਾ। ਜਿਹੜਾ ਕਮਿਊਨਿਟੀ ਹਾਲ ਦਾ ਬਾਰ-ਬਾਰ ਇਹ ਰੌਲਾ ਪਾਉਂਦੇ ਆ, ਸਾਡੇ ਹੁੰਦੇ ਹੋਏ ਇਹ ਜੇ ਕਹਿਣਗੇ ਇੱਥੇ ਗੁਰੂ ਘਰ ਦੇ ਲਾਗੇ ਅਸੀਂ ਕਮਿਊਨਿਟੀ ਹਾਲ ਬਣਾਵਾਂਗੇ, ਇੱਥੇ ਮੀਟ ਸ਼ਰਾਬਾਂ ਚਲਾਵਾਂਗੇ, ਇਹ ਬਿਲਕੁਲ ਨਹੀਂ ਹੋ ਸਕਦਾ ਹੈਗਾ। ਗਰਾਊਂਡ ਦੀ ਜਗ੍ਹਾ ਗਰਾਊਂਡ ਦੀ ਹੀ ਰਹੂਗੀ। ਔਰ ਅਸੀਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਬਾਰ-ਬਾਰ ਸਾਡੇ ਕਬਜ਼ੇ ਕਰਨ ਦੀਆਂ ਸਾਨੂੰ ਧਮਕੀਆਂ ਦੇ ਰਹੇ ਆ, ਸਾਡੇ ਤੇ ਨਿੱਜੀ ਹਮਲੇ ਕਰ ਰਹੇ ਆ, ਸਾਡੇ ਪਰਿਵਾਰਾਂ ਨੂੰ ਵਿੱਚ ਲਿਆ ਕੇ ਮੀਡੀਆ ਦੇ ਵਿੱਚ ਪ੍ਰਚਾਰ ਕਰ ਰਹੇ ਆ, ਜੋ ਕਿ ਬਿਲਕੁਲ ਸਰਾਸਰ ਗਲਤ ਆ। ਔਰ ਸਾਨੂੰ ਇਹ ਭੜਕਾ ਰਹੇ ਆ ਬਾਰ-ਬਾਰ ਵੀ ਇਹ ਕੋਈ ਸਿਆਸੀ ਪਾਰਟੀਆਂ ਨੂੰ ਬਾਹਰੋਂ ਸੱਦਣ ਜਾਂ ਕੁਛ ਕਰਨ। ਅਸੀਂ ਸਾਡੇ ਪਿੰਡ ਦਾ ਮੁੱਦਾ ਆ, ਮੈਂ ਸਰਪੰਚ ਹੋਣ ਦੇ ਨਾਤੇ ਮੈਂ ਪਿੰਡ 'ਚ ਹੱਲ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਆ। ਮੈਂ ਕੋਈ ਕਿਸੇ ਪਾਰਟੀ ਨੂੰ ਵਿੱਚ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਮੈਨੂੰ ਗੁਰਦੁਆਰੇ ਦੀ ਕਮੇਟੀ ਮੇਰੇ ਨਾਲ ਸੰਪਰਕ ਕਰੇ, ਕਮਿਊਨਿਟੀ ਹਾਲ ਬਣਾਉਣਾ, ਅਸੀਂ ਪਿੰਡੋਂ ਬਾਹਰ ਜਿੰਨੀ ਕਹਿਣਗੇ ਜਗ੍ਹਾ ਦੇ ਦਾਂਗੇ, ਪਰ ਗਰਾਊਂਡ ਦੇ ਵਿੱਚ ਨਹੀਂ ਮਨਜ਼ੂਰ ਹੋ ਰਿਹਾ, ਨਹੀਂ ਕੋਈ ਦੂਜਾ ਹੈਗਾ, ਤਾਂ ਹੀ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ। ਇਹ ਛੋਟੇ ਬੱਚਿਆਂ ਦੀ ਗਰਾਊਂਡ ਆ, ਇਹ ਛੋਟੇ ਬੱਚੇ ਇੱਥੇ ਨਿਗਾਹ ਦੇ ਵਿੱਚ ਘਰਾਂ ਦੇ ਵਿੱਚ ਖੇਡਣਗੇ, ਆਪਣਾ ਦੁਆ ਕਰਨਗੇ, ਪੜ੍ਹ ਲੈ ਕੇ ਆਉਣਗੇ, ਤਾਈਓ ਫੋਨਾਂ ਤੋਂ ਦੂਰ ਰਹਿਣਗੇ। ਅਸੀਂ ਨਸ਼ੇ ਬੰਦ ਕਰਾਏ ਪਿੰਡ, ਕਿਸੇ ਨੇ ਕੋਈ ਪਾਰਟੀ ਨਹੀਂ ਆਈ ਉਦੋਂ, ਦੱਸੋ ਜੇ ਕੋਈ ਪਾਰਟੀ ਆਈ ਆ। ਪਰ ਆਪਾਂ ਇਹ ਕਹਿੰਦੇ ਵੀ ਸੱਚ ਦਾ ਸਾਥ ਦਿਓ ਮੇਰੇ ਭਰਾਵੋ, ਇਹ ਜ਼ਰੂਰ ਦੱਸੋ ਵੀ ਇੱਥੇ ਕੋਈ ਬੇਅਦਬੀ ਨਹੀਂ ਹੋਈ ਹੈਗੀ, ਨਾ ਹੀ ਅਸੀਂ ਕਰ ਸਕਦੇ ਹਾਂ। ਜੇ ਕੋਈ ਬੇਅਦਬੀ ਕਰਨ ਆਊਗਾ, ਪਹਿਲਾਂ ਪੰਚਾਇਤ ਨਾਲ ਲਗਾ ਆ ਗੇਟ ਲਗਾਇਆ ਗਿਆ ਸੀਗਾ ਗੁਰੂ ਘਰ ਦੀ ਕੰਧ ਦਾ।
ਇਹ ਵੀ ਨਹੀਂ ਆਪ ਢਾਈ ਆ ਕੰਧ ਇਹ।
ਇਹ ਜਿਹੜੀ ਇਹ ਜਿਹੜੀ ਸ਼ੈੱਡ ਨੂੰ ਸ਼ੈੱਡ ਤੋਂ ਬਾਅਦ ਹੈ ਨਾ ਜਿਹੜੀ ਕੰਧ ਆਉਂਦੀ ਹੈ ਇੱਥੇ ਗੁਰੂ ਘਰ ਕੰਧ ਦੀ, ਪਰ ਗੁਰੂ ਘਰ ਦੀ ਕੰਧ ਪਰੇ ਰਹਿ ਗਈ, ਆ ਸ਼ੈੱਡ ਦੀ ਕੰਧ ਸੀਗੀ ਇੱਥੇ ਪਾਈ ਹੋਈ ਏਦਾਂ, ਜਿੱਥੇ ਰੁਕੇ ਹੋਇਆ ਸੀਗਾ ਕੰਮ ਸੀਗਾ ਲੱਗਾ ਗਰਾਊਂਡ ਨੂੰ।
ਇਹ ਕਮੇਟੀ ਵਾਲਿਆਂ ਨੇ ਢਵਾਈ ਆ।
ਇਹਨਾਂ ਨੇ ਆ ਕੰਧ ਢਵਾ ਕੇ ਇੱਧਰ ਨੂੰ ਗਰਾਊਂਡ ਨੂੰ ਕੁਝ ਕੁ ਬੰਦਿਆਂ ਨੇ ਜਿੱਦਾਂ ਵਧ ਵਧੇ ਆ। ਇਹ ਗਰਾਊਂਡ ਦੀ ਜਗ੍ਹਾ ਆ, ਬਾਕੀ ਸਾਰੀ ਗਰਾਊਂਡ ਦੀ ਜਗ੍ਹਾ ਆ। ਆ ਸ਼ੈੱਡ ਲੱਗਾ ਸੀਗਾ ਗਰਾਊਂਡ ਵਾਲੀ ਸਾਈਡ।
ਮਤਲਬ ਆਪਣੇ ਵੱਲੋਂ ਰਸਤਾ ਖੁੱਲ੍ਹਾ ਕਰ ਦਿੱਤਾ ਗਿਆ।
ਹਾਂਜੀ ਹਾਂਜੀ,
ਹਾਂਜੀ, ਨਹੀਂ ਇਹਨਾਂ ਨੇ ਜਿੱਦਾਂ ਢਾਹ ਕੇ ਇੱਧਰ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ।
ਕਮੇਟੀ ਮੈਂਬਰਾਂ ਨੇ ਆਪੇ ਢਾਈ ਆ ਇਹ ਕੰਧ। ਆਪ ਢਵਾਈ ਆ।
ਆਹ ਭਾਈ ਅੱਜ ਤੋਂ ਚਾਰ ਮਹੀਨੇ ਪਹਿਲਾਂ।
ਮੇਰਾ ਨਾਮ ਸੁਖਵੀਰ ਸਿੰਘ, ਹਾਂਜੀ, ਪਿੰਡ ਧਲੇਤਾ ਤੋਂ ਮੈਂ ਸਰਪੰਚ ਹਾਂ। ਹਾਂਜੀ,
ਸਰਪੰਚ ਜੀ, ਇੱਕ ਆਹ ਪਿੰਡ ਦਾ ਜਿਹੜਾ ਮਸਲਾ ਕਾਫੀ ਭਖਿਆ ਹੋਇਆ ਹੈ ਚਾਰ ਦੀਵਾਰੀ ਨੂੰ ਲੈ ਕੇ, ਦੱਸਿਓ ਕੀ ਹੈ ਜੀ ਉਹਦੇ ਵਿੱਚ ਸਾਰਾ ਮਾਮਲਾ ਕੀ ਹੈ?
ਮੈਂ ਸਾਰੇ ਮੀਡੀਆ ਵੀਰ ਦਾ ਆਉਣ ਤੇ ਇੱਥੇ ਧੰਨਵਾਦ ਕਰਦਾ ਆ। ਜਿਹੜਾ ਆਪਣਾ ਇਹ ਪਿੰਡ ਦਾ ਮੁੱਦਾ ਚੱਲ ਰਿਹਾ ਆ, ਕੁਝ ਕੁ ਪਾਰਟੀਆਂ ਵੱਲੋਂ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਵੀ ਗੁਰਦੁਆਰਾ ਸਾਹਿਬ ਢਹਿ ਢੇਰੀ ਕਰਤਾ, ਜਦ ਕਿ ਰਿਕਾਰਡਿੰਗਾਂ ਦੇ ਵਿੱਚ ਗਰੁੱਪਾਂ 'ਚ ਪਾਈਆਂ ਗਈਆਂ ਵੀ ਸਾਡਾ ਗੁਰਦੁਆਰਾ ਢਹਿ ਢੇਰੀ ਕਰਤਾ ਬੀਐਸਬੀ ਵੱਲੋਂ, ਪਰ ਇਦਾਂ ਦਾ ਸਾਡੇ ਪਿੰਡ ਕੋਈ ਦੂਜਾ ਨਹੀਂ ਹੋਇਆ ਹੈਗਾ, ਕੋਈ ਕਾਰਜ ਨਹੀਂ ਕੀਤਾ ਗਿਆ। ਗਰਾਊਂਡ ਦੇ ਵਿੱਚ ਕੰਧ ਪਈ ਸੀਗੀ, ਉਹਨੂੰ ਅਸੀਂ ਜ਼ਰੂਰ ਢਾਹ ਕੇ ਆਪਣਾ ਗਰਾਊਂਡ ਪੱਧਰ ਕਰਾਈ ਆ। ਦੂਜਾ ਨੰਬਰ ਤੇ ਗੁਰਦੁਆਰਾ ਸਾਹਿਬ ਸਾਡੇ ਆਪਣੇ ਗੁਰਦੁਆਰਾ ਸਾਹਿਬ ਆ, ਉੱਥੇ ਕੋਈ ਇਦਾਂ ਦਾ ਦੂਜਾ ਨਹੀਂ, ਜੇਸੀਬੀ ਜਾਂ ਕੁਝ ਵੀ ਇਦਾਂ ਦਾ ਨਹੀਂ ਚਲਾਇਆ ਗਿਆ।
ਉਹਦੀ ਜਿਹੜੀ ਅਹ, ਕਹਿ ਰਹੇ ਆ ਉਹ ਕਿ ਕੋਈ ਮਿਹਨਤ ਨਹੀਂ ਕਰਾਈ ਗਈ ਸੀ, ਸਾਡੀ ਜਗ੍ਹਾ ਇੱਧਰ ਨੂੰ ਬੋਲਦੇ ਸੀ, ਸਾਡੀ ਜਗ੍ਹਾ ਜਿਹੜੀ ਆ ਉਹਦੀ ਵੀ ਕੰਧ ਢਾਈ ਗਈ ਆ।
ਹਾਂਜੀ
ਤੁਸੀਂ ਜਿਹੜੀ ਦਸ ਕਨਾਲ ਦੀ ਥਾਂ ਆ ਉਹਦੀ ਮਿਹਨਤੀ ਕਰਾਈ ਹੈ?
ਸਰ, ਸਾਰੇ ਮੀਡੀਆ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਮਿਹਨਤੀ ਦਾ ਬਕਾਇਦਾ ਪੇਪਰ ਸਾਡੇ ਗਏ ਹੋਆ, ਸਾਰਾ ਕੁਝ ਦੂਜਾ ਗਿਆ ਆ। ਜਦੋਂ ਅਸੀਂ ਮਿਹਨਤੀ ਕਰਾਣੇ ਪਏ ਆ ਜਾਂ ਕੁਝ ਵੀ, ਉਹਦੇ ਵਿੱਚ ਸਾਨੂੰ ਰੁਕਾਵਟ ਆਉਂਦੀ ਪਈ ਆ। ਇਸੇ ਕਰਕੇ ਅਸੀਂ ਕੱਲੀ ਕੰਧ ਦਾ ਹੀ ਕੀਤਾ ਸੀਗਾ ਵੀ ਸਾਡੀ ਜਿਹੜੀ ਗਰਾਊਂਡ ਜਿਨ੍ਹਾਂ ਨੇ ਕੰਧ ਪਾ ਲਈ, ਉਹ ਕੰਧ ਢੇਰ ਢੇਰੀ ਕਰ ਦਿੱਤੀ ਜਾਵੇ ਤੇ ਕੰਧ ਸਾਫ਼ ਕੀਤੀ ਜਾਵੇ, ਕਿਉਂਕਿ ਨਾ ਤਾਂ ਇਹਨਾਂ ਨੇ ਮਿਹਨਤੀ ਕਰਾ ਕੇ ਉਹਦੇ ਵਿੱਚ ਕੰਧ ਪਾਈ ਸੀਗੀ। ਜੇ ਤਾਂ ਕਿਸੇ ਗਿਣਤੀ ਮਿਹਨਤੀ ਨਾਲ ਕੰਧ ਪਾਈ ਆ ਸਾਡੀ ਗਰਾਊਂਡ 'ਚ ਦੱਸਣ, ਉੱਥੇ ਬੱਚੇ ਖੇਡਦੇ ਸੀ, ਇਹਨਾਂ ਨੇ ਵਿੱਚ ਲਿਆ ਕੇ ਕੰਧ ਪਾਤੀ ਆ। ਪ੍ਰੋਪਰ ਸਾਡੇ ਕੋਲ ਪਹਿਲੀਆਂ ਵੀਡੀਓ ਪਈਆਂ। ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸਾਡਿਆਂ ਦੀ ਬੇਅਦਬੀ ਕੀਤੀ ਉਸ ਟਾਈਮ, ਗੋਹੇ ਦੇ ਵਿੱਚ ਲਿਆ ਕੇ ਫੋਟੋਆਂ ਰੱਖੀਆਂ ਗਈਆਂ ਪਹਿਲਾਂ ਚਾਰ ਮਹੀਨੇ। ਅਸੀਂ ਤਾਂ ਵੀ ਇਹਨਾਂ ਨੂੰ ਬਖਸ਼ਦਾ ਸੀਗਾ ਵੀ ਨਹੀਂ ਚਲੋ ਪਿੰਡ ਪੱਧਰ ਤੇ ਦੁਆ ਵੀ ਅਸੀਂ ਨਹੀਂ ਕੋਈ ਮੁੱਦਾ ਬਣਾਉਣਾ ਹੈਗਾ। ਉਦੋਂ ਵੀ ਇਹ ਬੀਐਸਬੀ ਦੇ ਬਾਹਰੋਂ ਵਰਕਰ ਆ ਕੇ ਸਾਰਾ ਕੁਝ ਕਰਦੇ ਪਏ ਆ।
ਹੁਣ ਕੀ ਮੰਗ ਕੀ ਹੈਗੀ ਪਿੰਡ ਦੀ?
ਸਾਡੀ ਮੰਗ ਜੀ ਇਹੀ ਆ ਪਿੰਡ ਦੀ ਵੀ ਜਿਹੜੀ ਸਾਡੀ ਗਰਾਊਂਡ ਆ ਸਾਫ਼ ਕਰਾਈ ਗਈ, ਉਹ ਇੱਦੇ ਸਾਫ਼ ਕੀਤੀ ਉਹ ਰਵੇ। ਜਿਹੜਾ ਸਾਡੇ ਕਰੀਮਪੁਰੀ ਸਾਹਿਬ ਸਾਡੇ ਤੇ ਪ੍ਰੈਸ਼ਰ ਪਾ ਕੇ ਵੀ ਪ੍ਰੈਸ਼ਰਾਈਜ਼ ਕਰ ਰਹੇ ਆ ਵੀ ਹਾਂ ਵੀ ਇੱਥੇ ਅਸੀਂ ਇਦਾਂ ਕਰਨਾ, ਅਸੀਂ ਦੁਬਾਰਾ ਕੰਧਾਂ ਖੜੀਆਂ ਕਰਨੀਆਂ, ਜੇ ਕਰਨਾ, ਇਹ ਸਾਡੇ ਕੰਮ 'ਚ ਪਾਟੋ ਪੱਟ ਨਾ ਆਵੇ। ਸਾਡੇ ਪਿੰਡ 'ਚ ਸੇਵੇ ਵੀ ਇੱਕ ਆ, ਸਾਡਾ ਭਾਈਚਾਰਾ ਬਹੁਤ ਵਧੀਆ। ਕਰੀਮਪੁਰੀ ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਆਪਣੇ ਪਾਰਟੀ ਦੀ ਧੌਂਸ ਕਿਸੇ ਹੋਰ ਪਿੰਡ ਤੇ ਕਿਸੇ ਬਾਹਰ ਜਾ ਕੇ ਚਲਾਓ, ਸਾਡੇ ਪਿੰਡ ਨੂੰ ਭਾਈਚਾਰਾ ਸਾਡਾ ਏਕਾ ਰਹਿਣ ਦਿਓ। ਸਾਨੂੰ ਇਹੀ ਬਸ ਅਪੀਲ ਆ ਮੀਡੀਆ ਨੂੰ ਵੀ ਝੂਠੀਆਂ ਖਬਰਾਂ ਨਾ ਚਲਾਓ। ਸਾਡੇ ਪਿੰਡ ਤੁਸੀਂ ਗੁਰਦੁਆਰਾ ਸਾਹਿਬ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦਾ ਇੱਥੇ ਕਾਰਜ ਨਹੀਂ ਕੀਤਾ ਗਿਆ ਜੀ। ਕੋਈ ਵੀ ਬਾਹਰੋਂ ਆ ਕੇ ਦੇਖਦਾ ਤਾਂ ਸਾਡੇ ਸੰਤ ਸਮਾਜ ਤੋਂ ਆਏ ਸੀਗੇ ਭਰੋ ਮਜਾਰੇ ਤੋਂ, ਉਹ ਆ ਕੇ ਦੇਖ ਕੇ ਗਏ, ਗੁਰਦੁਆਰਾ ਸਾਹਿਬ ਨੂੰ ਕੁਛ ਨਹੀਂ ਕੀਤਾ ਗਿਆ ਜੀ, ਕੋਈ ਇੱਟ ਤੱਕ ਨਹੀਂ ਹਿਲਾਈ ਗਈ ਗੁਰਦੁਆਰਾ ਸਾਹਿਬ ਦੀ। ਸਿਰਫ ਇਹ ਕੰਧ ਜਿਹੜੀ ਗਰਾਊਂਡ 'ਚ ਪਾਈ ਗਈ ਆ, ਇਹਨੂੰ ਹੀ ਸਾਫ਼ ਕੀਤਾ ਗਿਆ ਜੀ।
ਜੀ ਬੀਡੀਪੀਓ ਸਾਹਿਬ, ਕੀ ਮਸਲਾ ਸੀ ਬੀਡੀਪੀਓ ਸਾਹਿਬ ਜਿਹੜਾ ਧਲੇਤਾ ਪਿੰਡ ਦਾ ਹੈ?
ਧਲੇਤਾ ਪਿੰਡ ਦੇ ਵਿੱਚ ਖੇਡ ਮੈਦਾਨ ਦੀ ਜਗ੍ਹਾ ਸੀਗੀ, ਉਹਦੇ ਉੱਪਰ ਕੰਧ ਕੀਤੀ ਹੋਈ ਸੀ, ਕੁਝ ਲੋਕਾਂ ਨੇ ਪਾਥੀਆਂ ਪੁੱਥੀਆਂ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਜਸਟ ਅਸੀਂ ਉਹ ਰਿਮੂਵ ਕਰਵਾਇਆ।
ਜਿਹੜਾ ਇਹ ਗੱਲ ਆ ਰਹੀ ਕਿ ਗੁਰੂ ਘਰ ਨੂੰ ਨੁਕਸਾਨ ਪੁੱਜਾ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਗੁਰੂ ਘਰ ਨੂੰ ਨਹੀਂ, ਮੈਂ ਆਪ ਗੁਰੂ ਨੂੰ ਮੰਨਣ ਵਾਲੀ ਹਾਂ। ਮੇਰੀ ਇਦਾਂ ਦੀ ਮੈਂਟੈਲਿਟੀ ਹੈ ਨਹੀਂ ਵੀ ਮੈਂ ਗੁਰੂ ਘਰ ਢਵਾਉਂਗੀ। ਗੁਰੂ ਘਰ ਨੂੰ ਬਿਲਕੁਲ ਨਹੀਂ ਛੇੜਛਾੜ ਹੋਈ।
ਜਿਹੜਾ ਇਹ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਗੁਰੂ ਘਰ ਦਾ ਨੁਕਸਾਨ ਹੋਇਆ, ਗੁਰੂ ਘਰ ਨੂੰ ਕਿੰਨੀ ਕੁ ਦੂਰੀ ਤੇ ਗੁਰੂ ਘਰ ਮੌਜੂਦ ਹੈ?
ਗੁਰਦੁਆਰਾ ਸਾਹਿਬ ਕਾਫੀ ਦੂਰੀ ਤੇ ਹੈਗਾ ਹੈ।
ਉੱਥੋਂ ਕਾਫੀ ਦੂਰੀ ਤੇ ਹੈ।
ਜੀ ਜੀ।
ਜਿਹਦੀ ਕਾਰਵਾਈ ਹੋਈ ਹੈ, ਇਹ ਕਿੱਥੇ ਹੋਈ ਹੈ?
ਇਹ ਕਿਹੜੀ ਕਾਰਵਾਈ? ਉਹ ਧੁਲੇਤੇ ਪਿੰਡ ਦੀ ਹੈਗੀ ਹੈ।
ਜਿਹੜੀ ਇਹ ਧੁਲੇਤੇ ਪਿੰਡ ਦੀ ਜਿਹੜੀ ਕਾਰਵਾਈ ਹੋਈ ਹੈ, ਇਹ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਸੀ?
ਹਾਂਜੀ ਹਾਂਜੀ। ਕਾਫੀ ਦੂਰੀ ਸੀਗੀ, ਹਾਂਜੀ।
ਤੇ ਇਹਦੇ ਵਿੱਚ ਗੁਰੂ ਘਰ ਦਾ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਨਾਲੇ ਮੈਂ ਕੌਣ ਹੁੰਦੀ ਹਾਂ ਗੁਰੂ ਘਰ ਦੀ ਏਦਾਂ ਢਵਾਉਣ ਵਾਲੀ? ਅਸੀਂ ਤਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰ- ਕਰਦੇ ਹੈਗੇ ਆ। ਕੋਈ ਮੈਂ ਏਦਾਂ ਦੀ ਨਹੀਂ ਕੋਈ ਕਾਰਵਾਈ ਕਰਵਾਈ।
Thank you.
ਉਹ ਵੀ ਪੰਚਾਇਤ ਦੇ ਕਹਿਣ ਤੇ ਪੰਚਾਇਤ ਨੇ ਮਤਾ ਪਾਇਆ ਸੀਗਾ ਵੀ ਖੇਡ ਮੈਦਾਨ ਦੀ ਜਗ੍ਹਾ ਹੈ, ਲੋਕੀ ਉੱਥੇ ਪਾਥੀਆਂ ਪੱਥਦੇ ਸੀਗੇ, ਉਹ ਏਦਾਂ ਚੀਜ਼ਾਂ ਅਸੀਂ ਰਿਮੂਵ ਕਰਵਾਈਆਂ ਨੇ। ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
Thank you.
ਠੀਕ ਹੈ ਜੀ।
ਸਰ, ਕੀ ਸੀ ਧੁਲੇਤੇ ਵਾਲਾ ਮਸਲਾ? ਤੁਸੀਂ ਗਏ ਸੀ, ਐਜ ਏ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਤੁਸੀਂ ਉਦੋਂ?
ਅਸੀਂ ਇੱਕ ਆਰਡਰ ਆਇਆ ਸੀ ਸਾਡੇ ਕੋਲ ਸੀਨੀਅਰ ਅਫਸਰਾਂ ਦਾ ਕਿ ਜਿਹੜਾ ਬੀ ਡੀ ਓ ਵੱਲੋਂ ਔਰ ਨਾਲ ਤਹਿਸੀਲਦਾਰ ਸਾਹਿਬ ਵੱਲੋਂ ਉਹਨਾਂ ਨੇ ਬਤੌਰ ਮੈਜਿਸਟਰੇਟ ਜਾਣਾ ਸੀਗਾ ਅਤੇ ਸਾਡੇ ਵੱਲੋਂ ਬੀ ਡੀ ਓ ਨੂੰ ਜਿਹੜੀ ਉਹ ਬਤੌਰ ਪ੍ਰੋਟੈਕਸ਼ਨ ਦੇਣ ਵਾਸਤੇ ਜਿਹੜਾ ਹੁਕਮ ਹੋਇਆ ਸੀਗਾ, ਜੋ ਅਸੀਂ ਪੁਲਿਸ ਫੋਰਸ ਜਿਹੜੀ ਆ ਬੀ ਡੀ ਓ ਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਦਿੱਤੀ ਸੀਗੀ ਅਤੇ ਉਹ ਅਸੀਂ ਉਹਦੀ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਾ ਆ ਜੇ, ਇਸ ਕਰਕੇ ਅਸੀਂ ਉੱਥੇ ਜਿਹੜੀ ਗਏ ਸੀਗੇ। ਇਸ ਤੋਂ ਇਲਾਵਾ ਜਿਹੜਾ ਉੱਥੇ ਕਬਜ਼ਾ ਹਟਾਇਆ ਗਿਆ ਆ, ਉਹਦੇ ਨਾਲ ਗੁਰਦੁਆਰਾ ਸਾਹਿਬ ਦਾ ਕੋਈ ਵੀ ਉੱਧਰ ਨੂੰ ਜੇ ਸੀ ਬੀ ਨਹੀਂ ਗਈ ਹੈਗੀ ਅਤੇ ਨਾ ਹੀ ਕੋਈ ਉੱਧਰ ਨੂੰ ਕੋਈ ਨੁਕਸਾਨ ਹੋਇਆ।
ਸਰ, ਜੇਸੀਬੀ ਗੁਰੂ ਘਰ ਵੱਲੋਂ ਗਈ ਸੀ ਤੁਹਾਡੀ ਹਾਜ਼ਰੀ 'ਚ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਅਸੀਂ ਜਾਣ ਦੇਵਾਂਗੇ ਉੱਧਰ ਜੇ ਸੀ ਬੀ? ਸਾਡਾ ਗੁਰੂ ਘਰ ਆ, ਅਸੀਂ ਉੱਧਰ ਕਦੇ ਨਹੀਂ ਜਾਣ ਦਿੰਦੇ ਜੇ ਸੀ ਬੀ, ਠੀਕ ਹੈ ਨਾ।
ਗੁਰੂ ਘਰ ਬਿਲਕੁਲ ਸੁਰੱਖਿਅਤ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸੁਰੱਖਿਅਤ ਆ ਜੀ। ਅਸੀਂ ਸਾਡੇ ਵੱਲੋਂ ਜਿਹੜਾ ਸ ਪੂਰਾ ਸਤਿਕਾਰ ਆ ਗੁਰੂ ਸਾਹਿਬ ਦਾ, ਸਾਡੇ ਮਹਾਰਾਜ ਨੇ, ਅਸੀਂ ਕਿਉਂ ਉੱਧਰ ਜਾਣ ਦੇਵਾਂਗੇ।
ਮੋਹਨ ਲਾਲ।
ਅੱਛਾ ਪ੍ਰਧਾਨ ਜੀ, ਇੱਕ ਕਾਫੀ ਲੰਬੇ ਸਮੇਂ ਤੋਂ ਇੱਕ ਮੁੱਦਾ ਭਖ ਰਿਹਾ ਵੀ ਧੁਲੇਤੇ ਦੇ ਵਿੱਚ ਜਿਹੜਾ ਗੁਰੂ ਘਰ ਆ, ਉਹਦੀਆਂ ਕੰਧਾਂ ਢਾਹ ਦਿੱਤੀਆਂ ਗਈਆਂ, ਕਿੰਨੀ ਕੁ ਸੱਚਾਈ ਹੈ ਤੇ ਕੀ ਸਾਰਾ ਮਾਮਲਾ?
ਹਾਂਜੀ, ਇਹ ਸਾਰਾ ਗਲਤ ਹੈ ਜੀ ਜਿਹੜਾ ਢਾਇਆ।
ਅੱਛਾ ਜੀ।
ਇਹ ਪਹਿਲਾਂ ਪੰ- ਪਹਿਲੀ ਪੰਚਾਇਤ ਦੇ ਵੇਲੇ ਦੀਆਂ ਕੰਧਾਂ ਹੀ ਪਾਈਆਂ ਸੀਗੀਆਂ।
ਹਾਂਜੀ।
ਜਿਹੜੀ ਪਹਿਲਾਂ ਪੰਚਾਇਤ ਸੀਗੀ, ਹੁਣ ਜਿਹੜੀ ਹੁਣ ਦੀ ਪੰਚਾਇਤ, ਹੁਣ ਤਾਂ ਪਾਈ ਅਸੀਂ ਥੋੜੀ ਜਿਹੀ ਕੰਧ ਸੀਗੀ।
ਅੱਛਾ ਜੀ।
ਇਹਦਾ ਸਾਰੀਆਂ ਪਹਿਲੀਆਂ ਹੀ ਕੰਧਾਂ ਪਾਈਆਂ ਸੀਗੀਆਂ।
ਅੱਛਾ ਜੀ।
ਚਾਰ ਸਾਲ ਪਹਿਲਾਂ ਦੀਆਂ ਕੰਧਾਂ ਪਾਈਆਂ ਆ।
ਅੱਛਾ ਜੀ। ਤੇ ਇਹ ਜਿਹੜੀਆਂ ਕੰਧਾਂ ਢਾਹ- ਪਾਈਆਂ, ਤੁਸੀਂ ਆਪ ਪਾਈਆਂ ਸੀ ਇਹ?
ਅਸੀਂ ਆਪ ਹੀ ਪਾਈਆਂ ਸੀਗੀਆਂ।
ਤੇ ਢਾਈਆਂ ਕਿਹਨੇ ਆ ਇਹ?
ਢਾਈਆਂ ਹੁਣ ਦੀ ਪੰਚਾਇਤ ਨੇ।
ਅੱਛਾ ਜੀ। ਤੇ ਗੁਰਦੁਆਰੇ ਦੀ ਉਹਨਾਂ ਦਾ ਤਾਂ ਕਹਿਣਾ ਵੀ ਜਿਹੜਾ ਗੁਰਦੁਆਰੇ ਦੀ ਤਾਂ ਕਿਸੇ ਕੰਧ ਨੂੰ ਛੇੜਿਆ ਵੀ ਨਹੀਂ ਗਿਆ।
ਕਿੱਦਾਂ ਨਹੀਂ ਛੇੜਿਆ? ਆ ਆ ਛੇੜਿਆ, ਤੁਹਾਡੇ ਸਾਹਮਣੇ ਹੀ ਆ।
ਉਹ ਤਾਂ ਕਹਿ ਰਹੇ ਆ ਵੀ ਇਹ ਜਿਹੜੀ ਜਗ੍ਹਾ ਵੀ ਇਹ ਪੰਚਾਇਤ ਦੀ ਜਗ੍ਹਾ, ਇੱਥੇ ਜਿਹੜੀ ਇਹ ਨਿਆਣਿਆਂ ਨੂੰ ਪਲੇ ਗਰਾਊਂਡ ਬਣਾ ਕੇ ਦਿੱ-
ਹਾਂ, ਪੰਚਾਇਤ ਗਰਾਊਂਡ ਜਿਹੜੀ ਪਲੇ ਦਾ, ਇਹਨੇ ਮੋਹਰੇ ਮਤਾ ਪਾਇਆ ਸੀਗਾ।
ਅੱਛਾ ਜੀ।
ਜਿਹੜੀ ਰਾਹ ਨਾਲ ਆ, ਇਹਨੇ ਕਮਿਊਨਿਟੀ ਹਾਲ ਦਾ ਮਤਾ ਪਾਇਆ।
ਤੇ ਜਗ੍ਹਾ ਤੋਂ ਉੱਧਰ ਗੁਰਦੁਆਰਾ ਸਾਹਿਬ ਤੋਂ ਕਿੰਨੀ ਜਗ੍ਹਾ ਆ?
ਹਾਂਜੀ,
ਗੁਰਦੁਆਰਾ ਸਾਹਿਬ ਤੋਂ ਕਿੰਨੀ ਜਗ੍ਹਾ ਆ ਇਸ ਟਾਈਮ ਜਿਹੜੀ ਬੋਲਦੀ ਆ?
ਇਸੇ ਇਦਾਂ ਨਹੀਂ ਪਤਾ ਕਿੰਨੀ ਆ ਸਾਰੀ।
ਅੱਛਾ, ਨਹੀਂ ਪਤਾ ਤੁਹਾਨੂੰ।
ਹਾਂਜੀ,
ਸਾਡੇ ਕੋਲ ਇਹਦੇ ਗੁਰਦੁਆਰੇ ਦੀ ਜਿਹੜੀ ਜਗ੍ਹਾ, ਇਹਦੀ ਕੋਈ ਮਿਣਤੀ ਗਿਣਤੀ ਦੇ ਕੋਈ ਪੇਪਰ ਹੈ ਨਹੀਂ?
ਨਹੀਂ, ਇਦਾਂ ਨਹੀਂ ਕੋਈ ਵੀ ਹੈਗੀ।
ਤੁਸੀਂ ਤੁਸੀਂ ਕਿੰਨੇ ਚਿਰ ਤੋਂ ਪ੍ਰਧਾਨ ਇੱਥੇ?
ਮੈਨੂੰ ਹੋ ਗਿਆ, ਮੈਂ ਚੌਦਾਂ ਦਾ ਬਣਿਆ ਹਾਂ।
ਤੁਹਾਡੇ ਤੋਂ ਪਹਿਲਾਂ ਵਾਲਾ ਦੱਸਿਆ ਨਹੀਂ ਕਿਸੇ ਨੇ ਕਿ ਜਗ੍ਹਾ ਕਿੰਨੀ ਆ ਜਾਂ ਕਿੱਦਾਂ ਤੁਹਾਡੇ ਕੋਲ ਫਰਕ ਆ?
ਨਹੀਂ, ਅਸੀਂ ਉਦਾਂ ਹੀ ਮਤਲਬ ਪਹਿਲਾਂ ਹੀ ਬ- ਬਗਲਦੇ ਰਹੇ ਹਾਂ। ਜਿੱਦਾਂ ਅਸੀਂ ਉਦਾਂ ਹੀ ਇਹ ਨਾਲ ਦਾ ਘਰ ਮੋੜ ਨੂੰ ਹੁੰਦਾ ਰਿਹਾ।
ਹੂੰ।
ਬਾਜੀ ਕਰਕੇ ਉਦਾਂ ਹੀ ਨਾ- ਮੋ- ਮੋੜ ਨੂੰ ਹੁੰਦੇ ਰਹੇ ਆ।
ਹੂੰ।
ਪ੍ਰਧਾਨ ਜੀ, ਤੁਸੀਂ ਗਿਆਰਾਂ ਸਾਲ ਤੋਂ ਪ੍ਰਧਾਨ ਆ, ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਆਪਣੇ ਗੁਰਦੁਆਰੇ ਦੀ ਕਿੰਨੀ ਜਗ੍ਹਾ, ਕਿੰਨੀ ਨਹੀਂ?
ਸਾਨੂੰ ਲੋੜ ਨਹੀਂ ਪਈ ਹੈਗੀ।
ਹੁਣ ਇਹ ਜਿਹੜਾ ਐਡਾ ਮੁੱਦਾ ਭਖ ਗਿਆ, ਇਹਦੇ ਵਿੱਚ ਧਾਰਮਿਕ ਭਾਵਨਾ ਜਿਹੜੀ ਲੋਕਾਂ ਦੀ ਠੇਸ ਹੋ ਰਹੀ ਹੈ।
ਹਾਂ
ਤੁਸੀਂ ਕਹਿੰਦੇ ਵੀ ਮੈਨੂੰ ਚੌਦਾਂ ਤੋਂ ਮੈਂ ਪ੍ਰਧਾਨ ਆ, ਵੀ ਜਗ੍ਹਾ ਦੇ ਬਾਰੇ ਮੈਨੂੰ ਪਤਾ ਨਹੀਂ।
ਹਾਂ,
ਜੇ ਹੁਣ ਕੱਲ ਨੂੰ ਆਹ ਧਾਰਮਿਕ ਮੁੱਦਾ ਬਣ ਗਿਆ, ਕਿੱਡਾ ਬੈਰ ਪੈ ਸਕਦਾ, ਇਹਦੇ ਬਾਰੇ ਤੁਹਾਨੂੰ ਪਤਾ?
ਨਹੀਂ, ਹੁਣ ਜਿਹੜੀ ਫਰਦ ਕਢਾਈ ਆ ਉਹ ਤੇ ਗੁਰੂ ਰਵਿਦਾਸ ਦੇ ਨਾਂ ਤੇ ਬੋਲਦੀ ਆ।
ਆ ਜਿੱਥੇ ਅਸੀਂ ਖੜੇ ਆ ਸ਼ੈੱਡ ਥੱਲੇ, ਇਹ ਇਹ ਜਿਹੜੀ ਜਗ੍ਹਾ, ਇਹ ਜਿੱਥੇ ਸ਼ੈੱਡ ਥੱਲੇ ਖੜੇ ਆ, ਇਹ ਵੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ,
ਹੈਂ, ਹਾਂਜੀ, ਇਹ ਵੀ ਗੁਰਦੁਆਰੇ ਦੀ ਆ।
ਪਰ ਉਹ ਕਹਿੰਦੇ ਪੰਚਾਇਤ ਦੀ ਜਗ੍ਹਾ, ਇਹ ਵੀ ਪੰਚਾਇਤ ਦੀ ਜਗ੍ਹਾ ਤੇ ਉਹ ਵੀ ਪੰਚਾਇਤ ਦੀ ਜਗ੍ਹਾ ਨਾਲ ਦੀ।
ਪੰਚਾਇਤ ਦੀ ਪਹਿਲਾਂ ਤਾਂ ਉਹ ਪਹਿਲਾਂ ਸਾਰਾ ਕੁਝ ਪੰਚਾਇਤ ਦਾ ਹੀ ਹੁੰਦਾ।
ਹਾਂ,
ਨਹੀਂ, ਉਹਨਾਂ ਨੇ ਦੱਸਿਆ ਵੀ ਆਹ ਜਿਹੜੀ ਆ ਕਮਿਊਨਿਟੀ ਹਾਲ ਨੂੰ।
ਪਹਿਲਾਂ ਸਾਨੂੰ ਪੰਚਾਇਤ ਨੇ ਦਿੱਤੀ ਆ, ਪੰਚਾਇਤ ਪੰਚਾਇਤ ਨੇ ਦਿੱਤਾ, ਕੋਈ ਲੈ ਕੇ ਥੋੜੀ ਦਿੰਦਾ ਹੁੰਦਾ।
ਉਹ ਪੰਚਾਇਤ ਤੇ ਤੁਹਾਡੇ ਕੋਲ ਵਿਅਕਤੀ ਤਾਂ ਹੋਊਗਾ ਕੁਛ ਨਾ ਕੁਛ ਪੰਚਾਇਤ ਨੂੰ ਦਿੱਤਾ ਜਿਹੜਾ ਗੁਰਦੁਆਰਾ ਸਾਹਿਬ। ਅੱਛਾ ਜੀ,
ਸਾਨੂੰ ਪਹਿਲਾਂ ਪੰਡਿਤ ਕੇਸ਼ਵ ਰਾਓ ਨੇ ਦਿੱਤੀ ਸੀਗੀ, ਫੇਰ ਸਾਨੂੰ ਪੰਚਾਇਤ ਕਮਲੇਸ਼ ਬਣ ਗਈ, ਫੇਰ ਉਹਨੇ ਦੇ ਦਿੱਤੀ ਆ।
ਅੱਛਾ ਜੀ।
ਕੋਈ ਲੈ ਕੇ ਥੋੜੀ ਦਿੰਦਾ ਹੁੰਦਾ।
ਮਤਲਬ ਉਦਾਂ ਮੂੰਹ ਜਵਾਨੀ ਮਤਲਬ ਗੁਰਦੁਆਰਾ ਸਾਹਿਬ ਨੂੰ ਦਿੱਤੀ ਨਾ।
ਹਾਂਜੀ ਹਾਂਜੀ ਹਾਂਜੀ, ਉਹਨੇ ਕਿਹਾ ਹਾਂ, ਕਿਸੇ ਨੇ ਵਿਰੋਧ ਨਹੀਂ ਕੀਤਾ ਸੀਗਾ ਕਿਸੇ ਦੀ। ਹਾਂ ਹਾਂ,
ਤੁਸੀਂ ਹੁਣ ਕੀ ਚਾਹੁੰਦੇ, ਕੀ ਮੰਗ ਕੀ ਤੁਹਾਡੀ?
ਅਸੀਂ ਸਾਡੀ ਇਹੀ ਲਈ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੇ ਹਾਂ ਅਸੀਂ।
ਅੱਛਾ, ਇੱਥੇ।
ਹਾਂ, ਇੱਥੇ ਸਾਨੂੰ ਅਸੀਂ ਤੇ ਉੱਧਰ ਜਿੱਦਾਂ ਮਰਜ਼ੀ ਕੋਈ ਕੋਈ ਮੀਟ ਪਾਉਣ ਵਾਲਾ ਹੁੰਦਾ, ਇੱਥੇ ਅਸੀਂ ਮੀਟ ਪਾ ਨਹੀਂ ਸਕਦੇ, ਗੁਰਦੁਆਰੇ ਨਹੀਂ ਪਾ ਸਕਦੇ,
ਹੂੰ, ਬਿਲਕੁਲ ਗੁਰਦੁਆਰਾ ਸਾਹਿਬ ਨਾਲ ਹੈ।
ਬਿਲਕੁਲ, ਉਹਨਾਂ ਨੇ ਕਿਹਾ ਜਿਹੜੀ ਆ ਸ਼ੈੱਡ ਪਈ ਹੈ ਇਹ ਤਾਂ ਕਮਿਊਨਿਟੀ ਹਾਲ ਨੂੰ ਦਿੱਤੀ ਆ, ਵੀ ਇੱਥੇ ਜਿਹੜਾ ਵੈਸ਼ਨੋ ਪ੍ਰੋਗਰਾਮ ਹੈ ਜਿਹੜਾ ਕੀਤਾ ਵਾ।
ਇੱਥੇ ਵੈਸ਼ਨੂੰ ਹੋਣਾ, ਕਿਉਂਕਿ ਕਈ ਹੁਣ ਉੱਦਾਂ ਦੇ ਹੁੰਦੇ ਆ, ਅਸੀਂ ਡੀਜੇ ਵੀ ਲਾਉਣਾ ਜੀ, ਅਸੀਂ ਆਹ ਵੀ ਕਰਨਾ ਸੀ, ਅਸੀਂ ਤਾਂ ਅਸੀਂ ਇਹ ਮੁੱਦਾ ਚੁੱਕਿਆ ਵੀ ਉੱਧਰ ਵੱਖਰਾ ਬਣਾ ਦੇਣਾ।
ਉਹ ਤਾਂ ਕਹਿ ਰਹੇ ਆ ਵੀ ਅਸੀਂ ਤੁਹਾਨੂੰ ਉਹ ਜਿਹੜੀ ਪਿੰਡ ਦੀ ਹੋਰ ਵੀ ਜਗ੍ਹਾ ਪਈ ਆ, ਪਿੰਡੋਂ ਬਾਹਰ ਆ, ਉੱਥੇ ਚਾਹੇ ਮੀਟ ਸ਼ਰਾਬ ਜੋ ਮਰਜ਼ੀ ਚੱਲੇ, ਵੀ ਉੱਥੇ ਕਮਿਊਨਿਟੀ ਹਾਲ ਬਣਾ ਦਿੰਦੇ ਆ।
ਅਸੀਂ ਨਹੀਂ ਉੱਧਰ ਜਾਣਾ, ਉੱਧਰ ਅਸੀਂ ਨਹੀਂ ਜਾਣਾ।
ਤੇ ਜੇ ਮੰਨ ਲਓ ਕੱਲ ਨੂੰ ਇੱਥੇ ਕਮਿਊਨਿਟੀ ਹਾਲ ਬਣਦਾ, ਉੱਥੇ ਕੋਈ ਦਾਰੂ ਮੀਟ ਸ਼ਰਾਬ ਚੱਲਦੀ ਆ ਕਮਿਊਨਿਟੀ ਹਾਲ ਦੇ ਵਿੱਚ, ਫੇਰ ਨਹੀਂ ਆਪਣੀਆਂ ਮਨ ਨੂੰ ਠੇਸ ਪਹੁੰਚੂਗੀ?
ਹਾਂ, ਕਿੱਦਾਂ ਇਹ ਸਾਰੇ ਸਾਡੇ ਕੋਈ ਇੰਨੇ ਚਲਾਉਣ ਵਾਲੇ ਹੈ ਨਹੀਂ, ਕੋਈ ਸਾਡੇ ਇੰਨੇ ਨਹੀਂ ਹੈਗੇ ਕੋਈ ਚਲਾਉਣੇ, ਨਾ ਸਾਡੇ ਕੋਈ ਇੰਨਾ ਡੀਜੇ ਲਾਉਣ ਵਾਲਾ ਕੋਈ। ਉਹਦਾ ਸਿਰਫ ਉੱਦਾਂ ਬਈ ਕਿਤੇ ਕੋਈ ਉੱਦਾਂ ਦਾ ਹੁੰਦਾ ਆ ਕਿਸੇ ਵੇਲੇ ਕੋਈ
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਜਗ੍ਹਾ ਹੈਗੀ ਇਹ ਪੰਚਾਇਤੀ ਹੈ, ਪਰ ਗੁਰਦੁਆਰਾ ਸਾਹਿਬ ਦਿੱਤੀ ਹੋਈ ਹੈ।
ਸਾਰੀ ਪੰਚਾਇਤ ਦੀ ਆ ਜਗ੍ਹਾ ਸਾਰੀ ਪਹਿਲਾਂ ਤੋਂ ਪੰਚਾਇਤ ਦੀ ਤੇਰੀ ਹੁੰਦੀ ਆ।
ਹਾਂ, ਪਰ ਦਿੱਤੀ, ਹਾਂ, ਗੁਰਦੁਆਰਾ ਸਾਹਿਬ ਦਿੱਤੀ ਹੋਈ ਹੈ।
ਆਹੋ, ਗੁਰਦੁਆਰਾ ਸਾਹਿਬ ਦਿੱਤੀ ਹੋਈ ਆ।
ਠੀਕ ਹੈ।